ਹਾਏ ਜੰਮਿਆ ਨੀ ਸੀ ਗੀਤਕਾਰ ਮੈਂ, ਬਣ ਗਿਆ ਤੇਰੇ ਕਰਕੇ ਨੀ। ਹੱਡ ਗੋਡੇ ਮੇਰੇ ਜ਼ਖਮੀ ਹੋ ਗਏ ਹਾਲਾਤਾਂ ਦੇ ਨਾਲ ਲੜ ਕੇ ਨੀ। ਮੇਰੇ ਬਹੁਤ ਵੱਡੇ ਸੁਪਨੇ ਸੀਗੇ, ਉਹ ਕਿਸੇ ਕਾਰਨਾਂ ਕਰਕੇ ਪੂਰੇ ਨਹੀਂ ਹੋਏ, ਜੋ ਘਰ ਦੇ ਵੀ ਸੌ ਮਸਲੇ, ਗਰੀਬੀ ਲਾ ਲਓ, ਜਿਵੇਂ ਵੀ ਲਾ ਲਓ, ਹਨਾ। ਬਟ ਉਹ ਕਹਿੰਦਾ ਵੀ ਉਹੀ ਸੇਮ ਸੁਪਨੇ ਮੈਂ ਤੁਹਾਡੇ ਚੋਂ ਦੇਖਦਾ। ਅਸੀਂ ਉਡੀਕ ਚ ਚੁੱਕੀਆਂ ਅੱਡੀਆਂ ਨੇ, ਹਾਏ ਨਾ ਹੀ ਜੁੜਿਆ ਪਿਆਰ ਤੇਰਾ, ਨਾ ਜੁੜੀਆਂ ਸਾਨੂੰ ਗੱਡੀਆਂ ਨੇ। ਹਾਏ ਸਾਡਾ ਵੀ ਕਦੇ ਟਾਈਮ ਆਊ, ਅਸੀਂ ਉਡੀਕ ਚ ਚੁੱਕੀਆਂ ਅੱਡੀਆਂ ਨੇ।
ਕਹਿੰਦੇ ਯੂਨੀਵਰਸਿਟੀ ਦੇ ਵਿੱਚ ਕਹਿੰਦੇ ਜੇ ਜਿਹੜਾ ਕੋਈ ਆਉਂਦਾ ਕੁਛ ਨਾ ਕੁਛ ਬਣਦਾ ਜਾਂ ਬਰਬਾਦ ਹੋ ਜਾਂਦਾ ਹੈ, ਯੂਨੀਵਰਸਿਟੀ ਦੀ ਦੇਣ ਹੈ।
ਹਾਂ, ਮੇਰੇ ਇਹ ਵੀ ਡੈਡੀ, ਤੁਸੀਂ ਕਹੋਗੇ ਡੈਡੀ ਦੀਆਂ ਗੱਲਾਂ ਦੱਸਦਾ ਰਹਿੰਦਾ, ਕਿਉਂਕਿ ਡੈਡੀ ਨੇ ਸਿਖਾਇਆ ਮੈਨੂੰ ਸਾਰਾ ਕੁਝ। ਡੈਡੀ ਕਹਿੰਦਾ ਇੱਕ ਖੂਹ ਹੈ, ਜੇ ਤਾਂ ਇਹਦੇ ਵਿੱਚੋਂ ਡਿੱਗ ਗਏ ਤਾਂ ਨਿਕਲ ਨਹੀਂ ਸਕਦੇ, ਉਹ ਚਾਹੇ ਇਹਦੇ 'ਚ ਪਾਣੀ ਜਿੰਨਾ ਮਰਜ਼ੀ ਭਰੀ ਜਾਓ, ਵੀ ਖਤਮ ਹੀ ਨਹੀਂ ਹੋਣਾ ਹੈਗਾ। ਇਹ ਮੁੰਡੇ ਦੀ ਅੰਦਰਲੀ ਹਨਾ, ਜਿਹੜੇ ਹੁੰਦੇ ਰੀਝਾਂ ਵੀ ਐਵੇਂ ਜਿਹੀ ਕੁੜੀ ਹੋਵੇ, ਉਵੇਂ ਹੀ ਲਿਖਿਆ ਹੋਇਆ ਸੀਗਾ। ਜਿਵੇਂ ਮਿਡਲ ਕਲਾਸ ਜਿਹੜੇ ਸੋਚਦੇ ਨੇ, ਕਈਆਂ ਦੀ ਤਾਂ ਵੱਡੀ ਉੱਚੀ ਸੋਚਾਂ, ਸਾਡੀ ਸੋਚ ਹਨਾ। ਹਾਏ ਉਮਰ 'ਚ ਮੇਰੀ ਹਾਣੀ ਹੋਵੇ, ਰੰਗ ਝਰਨੇ ਦਾ ਪਾਣੀ ਹੋਵੇ, ਹਾਏ ਇੱਕ ਰੀਝ ਉਹ ਸੂਟ ਪਾਵੇ, ਉਹਦੇ ਸਿਰ ਤੇ ਚੁੰਨੀ ਤਾਣੀ ਹੋਵੇ। ਹਾਏ ਜ਼ਿੰਦਗੀ ਵਿੱਚ ਕੋਈ ਖਾਸ ਜੀ ਆ ਜੇ, ਜਾਨੋਂ ਵੱਧ ਕੇ ਪਿਆਰੀ, ਥੱਲੇ ਮੇਰੇ ਅੰਮਾ ਹੋਵੇ, ਪਿੱਛੇ ਪਲਾਜੋ ਵਾਲੀ। ਤੇ ਫਿਰ ਮੇਰਾ ਰੁਝਾਅ ਵੱਧ ਗਿਆ ਵੀ ਮੈਂ ਵੀ ਯਾਰ ਆਹ ਦੇਖਣਾ ਹੈ ਵੀ ਆਹ ਕੀ ਚੀਜ਼ ਹੈਗੀ ਅੰਦਰ। ਤੇ ਐਡਮਿਸ਼ਨ, ਡੈਡੀ ਕਹਿੰਦਾ ਬਹੁਤ ਔਖੀ ਐਡਮਿਸ਼ਨ ਮਿਲਦੀ ਹੈ। ਮੈਂ ਕਿਹਾ ਮੈਂ ਕੋਸ਼ਿਸ਼ ਕਰੂੰਗਾ। ਫਿਰ ਮੈंने ਪੜ੍ਹ ਲਿਖ ਕੇ 85% ਲਿੱਤੇ ਤੇ ਮੇਰੀ ਮੈਰਿਟ ਬਣੀ ਤੇ ਮੇਰੀ ਐਡਮਿਸ਼ਨ ਹੋ ਗਈ ਸੀ। ਹੋ ਕਦੇ ਕਦੇ ਮੇਰੇ ਨਾਲ ਲੜਦੀ ਹੋਵੇ, ਹਾਏ ਨਾਲ ਮੇਰੇ ਉਹ ਪੜ੍ਹਦੀ ਹੋਵੇ। ਹਾਏ ਮੇਰੀ ਤਾਂ ਭਾਵੇਂ ਇੱਕ ਨਾ ਮੰਨੇ, ਮਾਪਿਆਂ ਕੋਲੋਂ ਡਰਦੀ ਹੋਵੇ। ਹਾਏ ਪਿਆਰ ਸੱਚਾ ਮੈਨੂੰ ਕਰਦੀ ਹੋਵੇ, ਮੇਰੇ ਤੋਂ ਬਸ ਡਰਦੀ ਹੋਵੇ। ਹਾਏ ਇੰਸਟਾ ਉੱਤੇ ਰੀਲ ਜੇ ਪਾਵਾਂ, ਨਾਲ ਬਰਾਬਰ ਖੜਦੀ ਹੋਵੇ। ਰੀਲਾਂ ਦਾ ਜ਼ਮਾਨਾ ਭਾਈ ਅੱਜ ਕੱਲ੍ਹ। ਹਾਏ ਮਹਿਲ ਕੱਚ ਦੇ ਵਰਗੀ ਨੂੰ ਪੱਥਰਾਂ ਤੋਂ ਰੱਖਾਂ ਸੰਭਾਲੀ। ਹਾਏ ਥੱਲੇ ਮੇਰੇ ਅੰਮਾ ਹੋਵੇ, ਪਿੱਛੇ ਪਲਾਜੋ ਵਾਲੀ। ਹਾਏ ਜੰਮਿਆ ਨੀ ਸੀ ਗੀਤ।
ਇਹ ਗੱਲ ਦੱਸਤੀ ਹੈ ਬਈ ਪਲਾਜ਼ੋ ਵਾਲੀ।
ਨਹੀਂ ਨਹੀਂ ਨਹੀਂ, ਇਹ ਤਾਂ ਗਾਣੇ ਨੇ। ਇੱਕ ਆਰਟਿਸਟ ਦਾ ਕੰਮ ਹੁੰਦਾ ਹੈ ਲੋਕਾਂ ਨੂੰ ਗਾਣੇ ਸੁਣਾਉਣਾ, ਐਂਟਰਟੇਨਮੈਂਟ ਕਰਨਾ, ਜਸਟ।
ਨਹੀਂ, ਫਿਰ ਇਹ ਚੀਜ਼ਾਂ ਨਾ ਵੀ ਲੋਕੀ ਦਿਲ ਤੇ ਬਾਹਲਾ ਲਾ ਜਾਂਦੇ ਨੇ, ਵੀ ਇਹਨੂੰ ਦਿਲ ਤੇ ਨਹੀਂ ਲਾਉਣਾ ਚਾਹੀਦਾ ਕਈ ਚੀਜ਼ਾਂ ਨੂੰ, ਹਨਾ।
ਜਿਵੇਂ ਕਈ ਗਾਣੇ ਆਉਂਦੇ ਨੇ ਨਾ ਨਸ਼ਿਆਂ ਤੇ, ਲੋਕ ਉਹ ਚੀਜ਼ ਨੂੰ ਦੇਖ ਕੇ ਬਾਹਲਾ ਐਡਮਾਇਰ ਕਰਦੇ ਨੇ, ਜਿਵੇਂ ਅਸਲਿਆਂ ਤੇ ਗਾਣੇ ਕੱਢਦੇ ਨੇ ਲੋਕ ਵੀ ਸਾਡੇ ਲਈ।
ਹਾਂ।
ਅੱਜ ਕੱਲ੍ਹ ਚੌੜ ਚੌੜ 'ਚ ਹੀ ਬੰਦੇ ਆਹ ਜਿਹੜੇ ਕੁਝ ਕਹਿ ਦਿੰਦੇ ਅੱਜ ਕੱਲ੍ਹ, ਮੈਂ ਨਾਮ ਤਾਂ ਨਹੀਂ ਲੈਂਦਾ ਨਸ਼ਿਆਂ ਦੇ।
ਕੀ ਹੈ ਅੱਗੇ ਦਾ ਤੁਹਾਡਾ ਸੁਪਨਾ ਤੇ ਵਿਜ਼ਨ ਕੀ ਹੈ?
ਸੁਪਨੇ ਬਹੁਤ ਵੱਡੇ ਨੇ ਜੀ, ਦੱਸਣੇ ਆ।
ਦੱਸਣੇ ਨਹੀਂ ਫਿਰ?
ਜਿਵੇਂ ਹੁਣ ਦਿਲਜੀਤ ਦੋਸਾਂਝ ਨੇ ਵੱਡੇ ਵੱਡੇ ਸ਼ੋਅ ਲਾਏ ਨੇ ਹਨਾ, ਉਮੀਦ ਕਰਦਾ ਅਸੀਂ ਵੀ ਇੰਨੀ ਕੁ ਮਿਹਨਤ ਕਰੀਏ, ਹਾਲਾਂਕਿ ਬਹੁਤ ਸਟਰਗਲ ਹੈ, ਪਰ ਅਸੀਂ ਮਿਹਨਤ ਜ਼ਰੂਰ ਕਰਾਂਗੇ, ਉਹਨਾਂ ਦੇ ਜਿੰਨਾ ਮੁਕਾਮ ਉਹਨਾਂ ਤੋਂ ਵੀ ਸ਼ਾਇਦ ਵੱਡਾ ਕਰ ਸਕੀਏ ਕੁਛ।
ਹੂੰ। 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 ਹੂੰ।
ਹਾਂਜੀ, ਐਵੇਂ ਆਪਣੇ ਪੰਜਾਬ ਦਾ ਯਾਰ ਇੱਕ ਗੱਲ ਮੈਂ ਹੋਰ ਵੀ, ਜੇ ਅਦਰ ਸਟੇਟਸ 'ਚ ਆਪਣੀ ਵੀਡੀਓ ਜਾ ਰਹੀ ਹੈ ਹਨਾ, ਪੰਜਾਬੀਆਂ ਨੂੰ ਯਾਰ ਮਾੜਾ ਨਾ ਕਹੋ ਕੁਛ ਕੁ ਲੋਕਾਂ ਕਰਕੇ, ਪੰਜਾਬੀ ਬਹੁਤ ਘੈਂਟ ਬੰਦੇ ਨੇ, ਬਹੁਤ ਦਿਲਦਾਰ ਬੰਦੇ ਨੇ।
ਬਿਲਕੁਲ।
ਹਾਏ ਉਮਰ ਚ ਮੇਰੀ ਹਾਣੀ ਹੋਵੇ, ਰੰਗ ਝਰਨੇ ਦਾ ਪਾਣੀ ਹੋਵੇ, ਹਾਏ ਇੱਕ ਰੀਝ ਉਹ ਸੂਟ ਪਾਵੇ, ਉਹਦੇ ਸਿਰ ਤੇ ਚੁੰਨੀ ਤਾਣੀ ਹੋਵੇ।
ਸਤਿ ਸ਼੍ਰੀ ਅਕਾਲ ਜੀ, noor varjot talks ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਕਲਾ ਰੱਬ ਨੇ ਹਰ ਕਿਸੇ ਨੂੰ ਬਖਸ਼ੀ ਹੈ, ਸੋ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਕਦੋਂ ਪਤਾ ਲੱਗਦਾ ਹੈ। ਬਹੁਤ ਸਾਰੇ ਲੋਕ ਸਮਝ ਜਾਂਦੇ ਨੇ ਤੇ ਕਈ ਲੋਕ ਜ਼ਿੰਦਗੀ ਇਸੇ ਤਰ੍ਹਾਂ ਕੱਢ ਲੈਂਦੇ ਤੇ ਕੁਝ ਕਰ ਨਹੀਂ ਪਾਉਂਦੇ, ਪਰ ਜੇ ਸਮਝ ਜਾਣਾ ਹੈ ਉਹੀ ਚੰਗੀ ਗੱਲ ਹੈ। ਮਿਹਨਤ ਕਰਕੇ ਬੰਦੇ ਨੇ ਇੱਕ ਮੁਕਾਮ ਹਾਸਲ ਕਰਨਾ, ਜੋ ਕਹੋ ਕਿ ਤੁਸੀਂ ਆਪਣੇ ਜੇ ਕੰਮ ਨੂੰ ਪਿਆਰ ਕਰਦੇ ਹੋ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹੋਗੇ। ਸੋ youth ਸਭ ਤੋਂ ਵੱਡਾ ਵਿਸ਼ਾ ਸਾਡਾ ਕਿ youth ਕੀ ਕਰ ਰਿਹਾ। ਜ਼ਰੂਰੀ ਨਹੀਂ ਹੈ ਕਿ ਬਹੁਤ ਸਾਰੇ youth ਘੁੰਮਦੇ ਫਿਰਦੇ ਆ ਇਸ ਤਰ੍ਹਾਂ ਅਵਾਰਾਗਰਦੀਆਂ ਕਰਦੇ ਆ, ਬਟ ਕਈ youth ਇਸ ਤਰ੍ਹਾਂ ਦੇ ਵੀ ਨੇ ਜੋ ਆਪਣੀ ਜ਼ਿੰਦਗੀ ਬਣਾਉਣ ਦੇ ਵਿੱਚ ਮਿਹਨਤ ਕਰ ਰਹੇ ਨੇ, ਮੁਸ਼ੱਕਤ ਕਰ ਰਹੇ ਨੇ ਦਿਨ ਰਾਤ, ਕਿਉਂਕਿ ਉਹਨਾਂ ਦੀ ਜ਼ਿੰਦਗੀ ਸੌਖੀ ਲੰਘ ਜਾਵੇ। ਸੋ ਮੇਰੇ ਨਾਲ ਇੱਕ ਅਜਿਹਾ ਨੌਜਵਾਨ ਮੌਜੂਦ ਹੈ ਜਿਸ ਨੂੰ ਗਾਉਣ ਦਾ ਸ਼ੌਂਕ ਹੈ। ਇਹਨਾਂ ਤੋਂ ਗੀਤ ਵੀ ਸੁਣਾਂਗੇ ਤੇ ਇਹਨਾਂ ਦੀ ਜ਼ਿੰਦਗੀ ਬਾਰੇ ਵੀ ਜਾਣਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੀਟਰ, ਪੀਟਰ ਐਕਸ, ਮਤਲਬ ਜਿਵੇਂ ਚਲਾਣਾ ਆਪਾਂ ਇੰਡਸਟਰੀ 'ਚ ਜਿਵੇਂ ਕਹਿੰਦੇ ਇੰਡਸਟਰੀ ਵਾਲਾ ਨਕਲੀ ਰੱਖਿਆ ਹੋਇਆ ਨਾਮ ਹੈ, ਮੇਰੇ ਨਾਨੀ ਜੀ ਨੇ ਰੱਖਿਆ ਸੀ ਇਹ ਨਾਮ ਵੈਸੇ ਪੀਟਰ।
ਅੱਛਾ, ਇਹ ਅਸਲੀ ਨਾਮ ਹੈ ਕਿ ਨਕਲੀ ਹੈ? ਹੈਂ? ਅੱਛਾ ਅੱਛਾ, ਸਰ ਪੱਕਾ ਨਾਮ ਕੀ ਹੈ ਤੁਹਾਡਾ?
ਪੱਕਾ ਨਾਮ ਵੈਸੇ ਮੈਨੇ ਰਿਵੀਲ ਨਹੀਂ ਕਰਨਾ ਵੈਸੇ ਹੈਗਾ, ਉਹ ਥੋੜ੍ਹਾ ਜਿਹਾ ਕੁੜੀਆਂ ਜਿਹੇ ਵਾਲਾ ਨਾਮ ਹੈ, ਮੈਨੂੰ ਵਧੀਆ ਨਹੀਂ ਲੱਗਦਾ।
ਅੱਛਾ ਅੱਛਾ, ਇਹ ਵੀ ਚੀਜ਼ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਤੁਹਾਨੂੰ ਗਿਟਾਰ ਵਜਾਉਣ ਦਾ ਸ਼ੌਂਕ ਹੈ, ਕਦੋਂ ਤੋਂ ਪਿਆ?
ਹਾਂਜੀ। ਇਹ ਮੈਨੂੰ ਜਦੋਂ ਉਰੇ ਯੂਨੀਵਰਸਿਟੀ ਆਇਆ, ਯੂਨੀਵਰਸਿਟੀ 'ਚ ਮਹਿਫਲਾਂ 'ਚ ਜਾਂਦੇ ਆ ਹਨਾ ਆਪਾਂ, ਉੱਥੇ ਗਿਟਾਰ ਸਾਰਿਆਂ ਨਾਲੋਂ ਇੰਪੋਰਟੈਂਟ ਚੀਜ਼ ਹੈ ਵੀ ਜਿਹਤੇ ਗਾ ਰਹੇ ਨੇ ਸਾਰੇ, ਅਤੇ ਮੈਨੇ ਸੋਚਿਆ ਵੀ ਮੈਂ ਵੀ ਸਿੱਖ ਲਾਂ ਆਪਦੇ ਜੋਗੀ, ਫਿਰ ਆਪਦੇ ਜੋਗੀ ਕੁ ਵਜਾ ਲੈਂਦਾ ਬਾਈ ਮੈਂ।
ਹੂੰ ਹੂੰ ਅੱਛਾ ਅੱਛਾ, ਤੇ ਹੈ ਕਿੱਥੋਂ ਤੁਸੀਂ?
ਹਾਂਜੀ। ਮੇਰਾ ਪਿੰਡ ਹੈਗਾ ਘੱਗਾ, ਪਾਤੜਾਂ ਦੇ ਕੋਲੇ।
ਹੂੰ।
ਵੈਸੇ ਮੈਂ ਉਰੇ ਇੱਥੇ ਉਜਾਗਰਨ ਟਾਲ ਉਸਤਾਦ ਜੀ ਨੇ ਮੇਰੇ, ਉੱਥੇ ਉਹਨਾਂ ਕੋਲੇ ਸਿੱਖਦਾ, ਉਹਨਾਂ ਦਾ ਸ਼ਾਗਿਰਦ।
ਕਿਆ ਫਿਰ ਤਾਂ ਕੁਝ ਬਣੋਗੇ।
ਜ਼ਰੂਰ।
ਉਸਤਾਦ ਜੀ ਨੇ ਸਿਖਾਇਆ, ਫਿਰ ਕੁਝ ਬਣੋਗੇ।
ਹਾਂਜੀ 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 ਜ਼ਰੂਰ, ਉਹਨਾਂ ਦਾ ਆਸ਼ੀਰਵਾਦ ਰਿਹਾ ਤਾਂ ਬਣਾਂਗੇ ਜ਼ਰੂਰ।
ਅੱਛਾ, ਚਲੋ ਬਹੁਤ ਵਧੀਆ ਗੱਲ ਹੈ। ਤੇ ਸ਼ੁਰੂਆਤ ਆਪਾਂ ਕਿਸੇ ਗੀਤ ਤੋਂ ਕਰੀਏ?
ਹਾਂਜੀ ਹਾਂਜੀ ਜ਼ਰੂਰ। ਤੁਸੀਂ ਦੱਸੋ ਵੀ ਮਤਲਬ ਕਿਹੋ ਜਿਹਾ ਗੀਤ ਸੁਣਾਵਾਂ?
ਕੋਈ ਮਰਜ਼ੀ ਸੁਣਾ ਦਿਓ, ਕਿਉਂਕਿ ਇੱਕ ਹੁੰਦਾ ਨਾ ਕਿ ਬੰਦੇ ਦੀ ਆਪਣੀ ਬੈਸਟ ਚੀਜ਼ ਹੁੰਦੀ ਕਿ ਜੋ ਮੈਂ ਬੈਸਟ ਕਰ ਸਕਦਾ ਹੈ ਨਾ।
ਜੀ? ਮੇਰੇ ਜਿਹੜੇ ਅਪਕਮਿੰਗ Song ਨੇ, ਮੈਨੇ ਉਹਨਾਂ 'ਚ ਕੁਛ। ਹਾਏ ਜੰਮਿਆ ਨੀ ਸੀ ਗੀਤਕਾਰ ਮੈਂ, ਬਣ ਗਿਆ ਤੇਰੇ ਕਰਕੇ ਨੀ, ਹੱਡ ਗੋਡੇ ਮੇਰੇ ਜ਼ਖਮੀ ਹੋ ਗਏ ਹਾਲਾਤਾਂ ਦੇ ਨਾਲ ਲੜ ਕੇ ਨੀ। ਹਾਏ ਮੇਰੀ ਆਪਣੀ ਬੀਜੀ ਉਜੜ ਗਈ ਨਾ, ਅਸੀਂ ਕਿਸੇ ਦੀਆਂ ਵੱਢੀਆਂ ਨੇ। ਹਾਏ ਸਾਡਾ ਵੀ ਕਦੇ ਟਾਈਮ ਆਊ, ਅਸੀਂ ਉਡੀਕ ਚ ਚੁੱਕੀਆਂ ਅੱਡੀਆਂ ਨੇ। ਹਾਏ ਨਾ ਹੀ ਜੁੜਿਆ ਪਿਆਰ ਤੇਰਾ, ਨਾ ਜੁੜੀਆਂ ਸਾਨੂੰ ਗੱਡੀਆਂ ਨੇ। ਹਾਏ ਸਾਡਾ ਵੀ ਕਦੇ ਟਾਈਮ ਆਊ, ਅਸੀਂ ਉਡੀਕ ਚ ਚੁੱਕੀਆਂ ਅੱਡੀਆਂ ਨੇ।
ਟਾਈਮ ਆਊਗਾ, ਦੌਰ ਵੀ ਆਊਗਾ ਤੇ ਟਾਈਮ ਵੀ ਆਊਗਾ, ਕਹਿੰਦੇ ਹੁੰਦੇ ਆ ਨਾ।
ਜ਼ਰੂਰ।
ਅੱਛਾ, ਸੋ ਹੁਣ ਕੀ ਕਰ ਰਹੇ ਹੋ ਤੁਸੀਂ? ਪੜ੍ਹਾਈ ਕਰਦੇ ਹੋ ਯੂਨੀਵਰਸਿਟੀ patiala 'ਚ?
ਮੈਂ ਪੜ੍ਹਾਈ ਉਰੇ ਆਇਆ ਤਾਂ ਐਜ਼ ਅ ਸਟੂਡੈਂਟ ਸੀ, ਬਟ ਇੱਧਰ ਜ਼ਿਆਦਾ ਧਿਆਨ ਹੈ ਮੇਰਾ ਮਿਊਜ਼ਿਕ ਵੱਲ, ਫਿਰ ਕਿਤੇ ਪੜ੍ਹਾਈ ਵੱਲ ਫੋਕਸ ਨਹੀਂ ਹੁੰਦਾ, ਜਾਂ ਇੱਧਰ ਹੀ ਫੋਕਸ ਹੋਊਗਾ ਜਾਂ ਉੱਧਰ ਹੀ।
ਗਾਣੇ ਜਲਦੀ ਯਾਦ ਹੋ ਜਾਂਦੇ ਆ, ਪੇਪਰ ਨਹੀਂ ਹੁੰਦੇ?
ਗਾਣੇ ਪੇਪਰ ਨਹੀਂ ਹੁੰਦੇ ਯਾਦ, ਗਾਣੇ ਜਲਦੀ ਯਾਦ। ਵੈਸੇ ਮੇਰੇ ਪੇਪਰਾਂ 'ਚ ਵੀ ਵਧੀਆ ਵੈਸੇ ਮਾਰਕਸ ਆਏ ਸੀਗੇ, A+ ਸੀਗੇ ਸਾਰਿਆਂ 'ਚ ਉਰੇ ਵੀ।
ਅੱਛਾ, ਠੀਕ ਹੈ, ਠੀਕ ਠੀਕ ਹੈ।
ਹੁਸ਼ਿਆਰ ਆ ਮੈਂ ਥੋੜ੍ਹਾ ਜਿਹਾ।
ਸੋ ਫਿਰ ਹੁਣ ਕੀ ਸੋਚਿਆ ਕਿ ਇਹਨੂੰ ਹੀ ਆਪਣੀ ਜ਼ਿੰਦਗੀ ਬਣਾ ਲੈਣਾ?
ਮਿਊਜ਼ਿਕ ਨਾਲ ਹੀ ਜੀਣਾ, ਜਿੱਥੇ ਮਿਊਜ਼ਿਕ ਹੈ ਉੱਥੇ ਮੈਂ ਆ।
ਅੱਛਾ,
ਬਾਕੀ ਮਿਊਜ਼ਿਕ ਇੱਕ ਮੈਡੀਟੇਸ਼ਨ ਵੀ ਹੈ, ਸਕੂਨ ਦਿੰਦੀ ਹੈ ਰੂਹ ਨੂੰ।
ਸਹੀ ਗੱਲ ਹੈ।
ਹਾਂਜੀ
ਬਟ ਹੁੰਦਾ ਨਹੀਂ ਕਿ ਜਿਵੇਂ ਮੁੰਡਿਆਂ ਲਈ ਥੋੜਾ ਜਿਹਾ ਔਖਾ ਹੋ ਜਾਂਦਾ, ਜਿਵੇਂ ਕਿ ਮਿਊਜ਼ਿਕ ਵਾਲੇ ਪਾਸੇ ਮੁੰਡੇ ਬਹੁਤ ਔਖਾ ਆਉਂਦੇ, ਕਈਆਂ ਦੇ ਪੇਰੈਂਟਸ ਜਾਂ ਫੈਮਿਲੀ ਜਾਂ ਕੋਈ ਸਪੋਰਟ ਨਹੀਂ ਕਰਦਾ ਹੁੰਦਾ।
ਜੀ। ਹਾਂਜੀ ਹਾਂਜੀ।
ਤੁਹਾਨੂੰ ਸਪੋਰਟ ਹੈਗੀ ਹੈ ਘਰੋਂ?
ਪਹਿਲਾਂ ਪਹਿਲਾਂ ਤਾਂ ਦੇਖੋ ਨਹੀਂ ਕਰਦੇ ਸੀਗੇ, ਮੈਂ ਬਚਪਨ ਤੋਂ ਹੀ ਗਾਉਣ ਦਾ ਸ਼ੌਂਕ ਸੀਗਾ ਨਾ ਮੈਨੂੰ, ਅਤੇ ਘਰ ਦੇ ਕਹਿ ਦਿੰਦੇ ਹੁੰਦੇ ਸੀ ਵੀ ਕਿੱਥੇ ਯਾਰ ਕਿੱਧਰਲੇ ਪਾਸੇ ਨੂੰ ਪਿਆ, ਬਟ ਹੌਲੀ ਹੌਲੀ ਮੈਨੇ ਆਪਦੀ ਫੈਮਿਲੀ ਨੂੰ ਸਮਝਾਇਆ ਵੀ ਇੱਧਰ ਐਵੇਂ ਐਵੇਂ ਵੀ ਮੇਰਾ ਇੰਟਰਸਟ ਹੋਰ ਕਿਤੇ ਬਣ ਹੀ ਨਹੀਂ ਰਿਹਾ, ਅਤੇ ਫਿਰ ਘਰ ਦੇ ਮੇਰੀ ਫੁੱਲ ਸਪੋਰਟ ਕਰ ਰਹੇ ਨੇ ਅੱਜ ਦੇ ਟਾਈਮ ਦੇ ਵਿੱਚ।
ਹੂੰ ਹੂੰ ਹੂੰ
ਅਤੇ ਉਹ ਮੇਰੇ ਪਾਪਾ ਵੀ, ਉਹਨਾਂ ਨੂੰ ਇਸ ਇੰਡਸਟਰੀ, ਫਿਲਮ ਇੰਡਸਟਰੀ 'ਚ ਹੋ ਗਏ ਹੋਣਗੇ 20 ਤੋਂ 25 ਸਾਲ।
ਹੂੰ
ਉਹ ਚੱਲ ਵੱਖਰੀ ਗੱਲ ਹੈ, ਕਿਸਮਤ ਸਾਥ ਨਹੀਂ ਦਿੰਦੀ ਕਈ ਵਾਰ।
ਹੂੰ।
ਉਹਨਾਂ ਨੇ ਵੱਡੀਆਂ ਵੱਡੀਆਂ ਫਿਲਮਾਂ ਦੇ ਆਰਟ ਡਾਇਰੈਕਟਰ ਰਹੇ ਨੇ ਮੇਰੇ ਪਾਪਾ, ਜ਼ੋਰਾਵਰ ਹੋ ਗਈ, ਹਨੀ ਸਿੰਘ ਦੀ, ਡਾਕੂਆਂ ਦਾ ਮੁੰਡਾ।
ਅੱਛਾ, ਕਿਆ
ਉਹ ਹਾਂਜੀ, ਥੋੜ੍ਹਾ ਜਿਹਾ ਇੰਡਸਟਰੀ ਬਹੁਤ ਗੰਦੀ ਹੈ, ਇੰਡਸਟਰੀ ਜਿਹੜੀ ਹੈਗੀ ਹੈ ਇਹ ਬਹੁਤ ਗੰਦੀ ਹੈ, ਛੇਤੀ ਅੱਗੇ ਨਹੀਂ ਆਉਣ ਦਿੰਦੀ ਹੈਗੀ।
ਅੱਛਾ ਜੀ, ਕਿਆ ਬਾਤ ਹੈ। ਮਤਲਬ ਘਰ ਦੇ ਵਿੱਚ ਹੀ ਇੰਡਸਟਰੀ ਹੈ। ਬਟ ਤੁਹਾਨੂੰ ਚੈਲੰਜ ਵੀ ਬਹੁਤ ਫੇਸ ਕਰਨੇ ਪੈਣਗੇ, ਫਾਦਰ ਤੋਂ ਸਿੱਖਿਆ ਹੀ ਹੋਊਗਾ ਤੁਸੀਂ।
ਹਾਂਜੀ ਹਾਂਜੀ, ਜੋ ਚੀਜ਼ਾਂ ਫਾਦਰ ਸਾਹਿਬ ਨੇ ਮੇਰੇ ਨੇ 25 ਸਾਲ ਰਹਿ ਕੇ ਸਿੱਖੀਆਂ, ਉਹ ਮੈਨੂੰ ਹੁਣ ਸਿਖਾ ਦਿੰਦੇ ਨੇ ਵੀ ਤੇਰੇ ਨਾਲ ਆਹ ਆਹ ਚੀਜ਼ ਹੋਊਗੀ।
ਹੂੰ
ਸੋ ਮੈਨੂੰ ਪਹਿਲਾਂ ਹੀ ਪਤਾ ਰਹਿੰਦਾ ਵੀ ਮੈਂ ਰਹਿੰਦਾ ਆਪਦਾ ਸਿਕਿਉਰ ਵੀ ਇਹ ਚੀਜ਼ਾਂ ਹੋਣਗੀਆਂ।
ਹੂੰ। ਨਹੀਂ, ਕਿਤੇ ਨਾ ਕਿਤੇ ਮਨ 'ਚ ਡਰ ਹੀ ਹੁੰਦਾ ਕਿ ਪਾਪਾ ਜਿੰਨਾ ਕਰਨਾ ਚਾਹੁੰਦੇ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਓਨਾ ਫਲ ਸ਼ਾਇਦ ਨਹੀਂ ਮਿਲਿਆ ਹੋਊਗਾ, ਜੇ ਮੈਂ ਕਰੂੰਗਾ ਕਿ ਮੈਨੂੰ ਮਿਲੂਗਾ ਜਾਂ ਨਹੀਂ ਮਿਲੂਗਾ।
ਹਾਂਜੀ
ਤੁਸੀਂ ਮਨ ਦੇ ਵਿੱਚ ਕਦੇ ਨੈਗੇਟਿਵ ਵਿਚਾਰ ਨਹੀਂ ਆਇਆ?
ਜੀ। ਇੱਕ ਨਾ ਮੇਰੇ ਪਾਪਾ ਬਹੁਤ ਸੋਹਣੀ ਗੱਲ ਕਹਿੰਦੇ ਹੁੰਦੇ ਨੇ, ਕਹਿੰਦੇ ਮੇਰੇ ਬਹੁਤ ਵੱਡੇ ਸੁਪਨੇ ਸੀਗੇ, ਉਹ ਕਿਸੇ ਕਾਰਨਾਂ ਕਰਕੇ ਪੂਰੇ ਨਹੀਂ ਹੋਏ, ਜੋ ਘਰ ਦੇ ਵੀ ਸੌ ਮਸਲੇ, ਗਰੀਬੀ ਲਾ ਲਓ, ਜਿਵੇਂ ਵੀ ਲਾ ਲਓ ਹੈ ਨਾ, ਬਟ ਉਹ ਕਹਿੰਦਾ ਵੀ ਉਹੀ ਸੇਮ ਸੁਪਨੇ ਮੈਂ ਤੁਹਾਡੇ 'ਚੋਂ ਦੇਖਦਾ ਵੀ ਮੇਰੀ ਔਲਾਦ ਪੂਰੇ ਕਰੂਗੀ ਉਹੀ ਸੁਪਨੇ, ਹੈ ਨਾ।
ਹੂੰ ਹੂੰ ਹੂੰ। ਕਿਆ ਬਾਤ।
ਅਤੇ ਇਸੇ ਕਰਕੇ ਮੈਂ ਯੂਨੀਵਰਸਿਟੀ ਦੇ ਬਾਹਰੋਂ ਲੰਘਣਾ, ਮੈਂ ਕਿਹਾ ਕਰਨਾ, ਡੈਡੀ ਨਾਲ ਜਾਇਆ ਕਰਦਾ ਕਈ ਵਾਰ, ਚੰਡੀਗੜ੍ਹ ਲੋਗੋ ਹੈ ਜਿਹੜਾ ਆਪਣਾ, ਮੈਂ ਡੈਡੀ ਆਹ ਕੀ ਚੀਜ਼ ਆ?
ਹੂੰ
ਫਿਰ ਮੇਰੇ ਡੈਡੀ ਮੈਨੂੰ ਦੱਸਦਾ ਵੀ ਅਸੀਂ ਇੱਥੇ 5-6 ਸਾਲ ਇੱਥੇ ਡੈਡੀ ਨੇ ਵਧੀਆ ਉਹ ਕਰੇ ਨੇ।
ਹੂੰ
ਅਤੇ ਫਿਰ ਮੇਰਾ ਰੁਝਾਅ ਵੱਧ ਗਿਆ ਵੀ ਮੈਂ ਵੀ ਯਾਰ ਆਹ ਦੇਖਣਾ ਹੈ ਵੀ ਆਹ ਕੀ ਚੀਜ਼ ਹੈਗੀ ਅੰਦਰ।
ਹੂੰ।
ਅਤੇ ਐਡਮਿਸ਼ਨ, ਡੈਡੀ ਕਹਿੰਦਾ ਬਹੁਤ ਔਖੀ ਐਡਮਿਸ਼ਨ ਮਿਲਦੀ ਹੈ। ਮੈਂ ਕਿਹਾ ਮੈਂ ਕੋਸ਼ਿਸ਼ ਕਰੂੰਗਾ। ਫਿਰ ਮੈਨੇ ਪੜ੍ਹ ਲਿਖ ਕੇ 85% ਲਿੱਤੇ ਅਤੇ ਮੇਰੀ ਮੈਰਿਟ ਬਣੀ ਅਤੇ ਮੇਰੀ ਐਡਮਿਸ਼ਨ ਹੋ ਗਈ ਸੀ।
ਕਿਆ ਬਾਤ ਹੈ।
ਹਾਂ
ਜੇ ਹੁਣ ਇੰਨੇ ਔਖੇ ਆਏ ਹੋ ਤਾਂ ਕੁਝ ਬਣ ਕੇ ਹੀ ਜਾਓਗੇ ਇੱਥੋਂ।
ਜੀ ਜੀ।
ਲੋਕੀ ਕਹਿੰਦੇ ਯੂਨੀਵਰਸਿਟੀ ਦੇ ਵਿੱਚ ਕਹਿੰਦੇ ਜੇ ਜਿਹੜਾ ਕੋਈ ਆਉਂਦਾ ਕੁਛ ਨਾ ਕੁਛ ਬਣਦਾ ਜਾਂ ਬਰਬਾਦ ਹੋ ਜਾਂਦਾ ਹੈ, ਯੂਨੀਵਰਸਿਟੀ ਦੀ ਦੇਣ ਹੈ।
ਹਾਂ, ਮੇਰੇ <laughs> ਇਹ ਵੀ ਡੈਡੀ, ਤੁਸੀਂ ਕਹੋਗੇ ਡੈਡੀ ਦੀਆਂ ਗੱਲਾਂ ਦੱਸਦਾ ਰਹਿੰਦਾ, ਕਿਉਂਕਿ ਡੈਡੀ ਨੇ ਸਿਖਾਇਆ ਮੈਨੂੰ ਸਾਰਾ ਕੁਝ। ਡੈਡੀ ਕਹਿੰਦਾ ਇੱਕ ਖੂਹ ਹੈ, ਜੇ ਤਾਂ ਇਹਦੇ ਵਿੱਚੋਂ ਡਿੱਗ ਗਏ ਤਾਂ ਨਿਕਲ ਨਹੀਂ ਸਕਦੇ, ਉਹ ਚਾਹੇ ਇਹਦੇ 'ਚ ਪਾਣੀ ਜਿੰਨਾ ਮਰਜ਼ੀ ਭਰੀ ਜਾਓ ਵੀ ਖਤਮ ਹੀ ਨਹੀਂ ਹੋਣਾ ਹੈਗਾ।
ਹੂੰ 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 ਹੂੰ।
ਬਹੁਤ ਕੁਝ ਸਿਖਾਉਂਦੀ ਹੈਗੀ ਹੈ, ਬਰਬਾਦ ਵੀ ਬਹੁਤਾਂ ਨੂੰ ਕਰਦੀ ਹੈਗੀ।
ਬਿਲਕੁਲ।
ਹਾਂਜੀ।
ਸੋ ਫਾਦਰ ਨੂੰ ਡੈਡੀਕੇਟ ਕਰ ਦੋ ਫਿਰ ਕੋਈ ਗੀਤ।
ਹਾਂ ਯਾਰ,
ਹੁਣ ਕਹਿੰਦੀ ਔਖਾ ਹੂੰ, ਪਿਆਰ ਕਰਦੇ ਹੋ ਪਾਪਾ ਨੂੰ।
ਮੈਂ ਇਹ ਗੀਤ ਤਾਂ ਸੌਰੀ ਯਾਰ, ਮਤਲਬ ਦਿਮਾਗ ਦੇ ਵਿੱਚ ਐਵੇਂ ਦੇ
ਔਖਾ ਹੈ ਨਾ ਦਿਮਾਗ ਦੇ ਵਿੱਚ ਪਾਉਣਾ ਥੋੜ੍ਹਾ। ਨਹੀਂ, ਕਾਫੀ ਚੱਲੇ ਤਾਂ ਹੈਗੇ ਨੇ ਵੀ।
ਮੈਂ ਅਸਲ 'ਚ ਨਾ ਐਵੇਂ ਅੱਜ ਕੱਲ੍ਹ ਦੇ Song ਬਾਹਲੇ ਘੱਟ ਸੁਣਦਾ। ਮੈਂ ਜਾਂ ਤਾਂ ਆਪਦੇ ਲਿਖੇ ਹੋਏ ਸੌਂਗਾਂ 'ਤੇ ਕੰਮ ਕਰਦਾ, ਜਾਂ ਮਤਲਬ ਮੇਰਾ ਦੋਸਤ ਹੈ ਇੱਕ ਐਮੀ ਚਨਾਥਲ, ਬਹੁਤ ਸੋਹਣਾ ਲਿਖਦਾ, ਫਤਿਹਗੜ੍ਹ ਸਾਹਿਬ ਦੇ ਨੇੜੇ ਪਿੰਡ ਹੈ।
ਚਲੋ ਫਿਰ ਕਰ ਦੋ ਸ਼ੁਰੂ ਫਿਰ ਚਨਾਰਥਲ ਵਾਲਿਆਂ ਦਾ ਸੁਣਾਓ।
ਹਾਂ, ਇੱਕ ਮੇਰਾ ਗਾਣਾ ਆਉਣਾ ਹੈਗਾ ਯਾਮੇ ਵਾਲੀ।
ਅੱਛਾ, ਹਾਂ।
ਹਾਏ ਉਮਰ 'ਚ ਮੇਰੀ ਹਾਣੀ ਹੋਵੇ, ਹਾਏ ਰੰਗ ਝਰਨੇ ਦਾ ਪਾਣੀ ਹੋਵੇ, ਹਾਏ ਇੱਕ ਰੀਝ ਉਹ ਸੂਟ ਪਾਵੇ, ਉਹਦੇ ਸਿਰ ਤੇ ਚੁੰਨੀ ਤਾਣੀ ਹੋਵੇ। ਇਹ ਮੁੰਡੇ ਦੀ ਅੰਦਰਲੀ ਹਨਾ ਜਿਹੜੇ ਹੁੰਦੇ ਰੀਝਾਂ ਵੀ ਐਵੇਂ ਜਿਹੀ ਕੁੜੀ ਹੋਵੇ, ਉਵੇਂ ਜਿਹੇ ਲਿਖਿਆ ਹੋਇਆ ਸੀਗਾ।
ਹੂੰ ਹੂੰ
ਜਿਵੇਂ ਮਿਡਲ ਕਲਾਸ ਜਿਹੜੇ ਸੋਚਦੇ ਨੇ, ਕਈਆਂ ਦੀ ਤਾਂ ਵੱਡੀ ਉੱਚੀ ਸੋਚਾਂ, ਸਾਡੀ ਸੋਚ ਹਨਾ।
ਹਾਂ।
ਹਾਂ, ਹਾਏ ਉਮਰ 'ਚ ਮੇਰੀ ਹਾਣੀ ਹੋਵੇ, ਰੰਗ ਝਰਨੇ ਦਾ ਪਾਣੀ ਹੋਵੇ, ਹਾਏ ਇੱਕ ਰੀਝ ਉਹ ਸੂਟ ਪਾਵੇ, ਉਹਦੇ ਸਿਰ ਤੇ ਚੁੰਨੀ ਤਾਣੀ ਹੋਵੇ। ਹਾਏ ਜ਼ਿੰਦਗੀ ਵਿੱਚ ਕੋਈ ਖਾਸ ਜੀ ਆ ਜੇ, ਜਾਨੋਂ ਵੱਧ ਕੇ ਪਿਆਰੀ, ਥੱਲੇ ਮੇਰੇ ਆਮਾ ਹੋਵੇ, ਪਿੱਛੇ ਪਲਾਜੋ ਵਾਲੀ। ਹਾਏ ਮੱਥੇ ਤੇ ਬਿੰਦੀ ਕਾਲੀ ਉਹਦੇ ਜੱਚਦੀ ਹੋਵੇ ਬਾਲੀ, ਹਾਏ ਥੱਲੇ ਮੇਰੇ ਆਮਾ ਹੋਵੇ, ਪਿੱਛੇ ਪਲਾਜੋ ਵਾਲੀ।
ਹੂੰ।
ਉਹਦੇ ਵਿੱਚ ਮਤਲਬ ਇਹੋ ਜਿਹੀਆਂ ਚੀਜ਼ਾਂ ਵੀ ਲਿਖਿਆ। ਹਾਂ, ਹੋ ਕਦੇ ਕਦੇ ਮੇਰੇ ਨਾਲ ਲੜਦੀ ਹੋਵੇ, ਹਾਏ ਨਾਲ ਮੇਰੇ ਉਹ ਪੜਦੀ ਹੋਵੇ, ਹਾਏ ਮੇਰੀ ਤਾਂ ਭਾਵੇਂ ਇੱਕ ਨਾ ਮੰਨੇ, ਮਾਪਿਆਂ ਕੋਲੋਂ ਡਰਦੀ ਹੋਵੇ।
ਕਿਆ ਬਾਤ ਹੈ।
ਹਾਏ ਪਿਆਰ ਸੱਚਾ ਮੈਨੂੰ ਕਰਦੀ ਹੋਵੇ, ਮੇਰੇ ਤੋਂ ਬਸ ਡਰਦੀ ਹੋਵੇ, ਹਾਏ ਇੰਸਟਾ ਉੱਤੇ ਰੀਲ ਜੇ ਪਾਵਾਂ, ਨਾਲ ਬਰਾਬਰ ਖੜਦੀ ਹੋਵੇ। ਰੀਲਾਂ ਦਾ ਜ਼ਮਾਨਾ ਭਾਈ ਅੱਜ ਕੱਲ੍ਹ ਹਨਾ।
<laughs>
ਹਾਏ ਮਹਿਲ ਕੱਚ ਦੇ ਵਰਗੀ ਨੂੰ ਪੱਥਰਾਂ ਤੋਂ ਰੱਖਾਂ ਸੰਭਾਲੀ, ਹਾਏ ਥੱਲੇ ਮੇਰੇ ਆਮਾ ਹੋਵੇ, ਪਿੱਛੇ ਪਲਾਜੋ ਵਾਲੀ। ਇਹ ਗਾਣਾ ਸੀਗਾ ਜੀ।
ਕਿਆ ਬਾਤ ਹੈ, ਦਿਲ ਦੀ ਗੱਲ ਦੱਸਤੀ ਹੈ ਬਈ ਪਲਾਜ਼ੋ ਵਾਲੀ।
ਨਹੀਂ ਨਹੀਂ ਨਹੀਂ, ਇਹ ਤਾਂ ਗਾਣੇ ਨੇ, ਇੱਕ ਆਰਟਿਸਟ ਦਾ ਕੰਮ ਹੁੰਦਾ ਲੋਕਾਂ ਨੂੰ ਗਾਣੇ ਸੁਣਾਉਣਾ, ਐਂਟਰਟੇਨਮੈਂਟ ਕਰਨਾ, ਜਸਟ
ਹੈਂ? ਨਹੀਂ, ਇਹ ਫਿਰ ਇਹ ਗੱਲਾਂ ਨੇ ਨਾ ਵੀ ਲੋਕੀ ਦਿਲ ਤੇ ਬਾਹਲਾ ਲਾ ਜਾਂਦੇ ਨੇ ਵੀ ਇਹਨੂੰ ਦਿਲ ਤੇ ਨਹੀਂ ਲਾਉਣਾ ਚਾਹੀਦਾ ਕਈ ਚੀਜ਼ਾਂ ਨੂੰ, ਹਨਾ।
ਜਿਵੇਂ ਕਈ ਗਾਣੇ ਆਉਂਦੇ ਨੇ ਨਾ ਨਸ਼ਿਆਂ ਤੇ, ਲੋਕ ਉਹ ਚੀਜ਼ ਨੂੰ ਦੇਖ ਕੇ ਬਾਹਲਾ ਐਡਮਾਇਰ ਕਰਦੇ ਨੇ, ਜਿਵੇਂ ਅਸਲਿਆਂ ਤੇ ਗਾਣੇ ਕੱਢਦੇ ਨੇ ਲੋਕ ਵੀ ਸਾਡੇ ਲਵੇ।
ਹਾਂ। ਹੂੰ
ਅੱਜ ਕੱਲ੍ਹ ਚੌੜ ਚੌੜ 'ਚ ਹੀ ਬੰਦੇ ਆਹ ਜਿਹੜੇ ਕੁਛ ਕਹਿ ਦਿੰਦੇ ਅੱਜ ਕੱਲ੍ਹ, ਮੈਂ ਨਾਮ ਤਾਂ ਨਹੀਂ ਲੈਂਦਾ ਨਸ਼ਿਆਂ ਦੇ, ਕਰਨ ਲੱਗ ਜਾਂਦੇ ਨੇ ਵੀ ਬਹਾਦਰੀ ਸਮਝਦੇ ਨੇ ਉਹ ਚੀਜ਼ ਨੂੰ, ਵੀ ਅਸੀਂ ਤਾਂ ਆਹ ਲਾਉਂਦੇ ਹਾਂ ਬਾਈ, ਜਿਵੇਂ ਕੂਲ ਲਿਪ ਨਿੱਕੇ ਜਿਹੇ ਨਵੇਂ ਦਾ ਵੀ ਮੈਂ ਤਾਂ ਕੂਲ ਲਿਪ ਲਾਉਂਦਾ ਬਾਈ, ਉਹ ਬਹਾਦਰੀ ਨਹੀਂ ਹੈਗੀ, ਉਹ ਬਹੁਤ ਗੰਦੀ ਚੀਜ਼ ਹੈ, ਉਹ ਆਦਤ ਲੱਗੀ ਮਾੜੀ ਹੈ।
ਹੂੰ। ਹਾਂ, ਬਿਲਕੁਲ। ਹੂੰ। ਨਹੀਂ ਬਿਲਕੁਲ, ਜਿਵੇਂ ਹੁਣ youth ਇਨਫਲੂਐਂਸ ਹੋ ਰਿਹਾ, ਜੇ ਆਹ ਚੀਜ਼ਾਂ ਹੋ ਰਹੀਆਂ ਨੇ ਤੇ ਉਹ ਸੁਣਦੇ ਆ, ਕਈਆਂ ਨੂੰ ਪਤਾ ਹੀ, ਕਿਉਂਕਿ ਇਹ ਸੱਭਿਆਚਾਰ ਹੈ ਜੋ ਸਾਡਾ ਗੀਤ ਨੇ ਸਭ ਕੁਛ ਹੈ, ਇੱਥੋਂ ਦੇਖ ਕੇ ਲੋਕ ਸਿੱਖਦੇ ਆ, ਇੱਥੋਂ ਦੇਖ ਕੇ ਸਾਡਾ youth ਅੱਗੇ ਉਹ ਕਰਦੇ ਆ, ਹਨਾ।
ਜੀ ਜੀ ਹਾਂਜੀ, ਇਹ ਸੁਣਾਉਣ ਵਾਲੇ 'ਤੇ ਵੀ ਮੈਟਰ ਕਰਦਾ ਵੀ ਉਹ ਕੀ ਚੀਜ਼ਾਂ ਸੁਣਾ ਰਿਹਾ।
ਹੂੰ
ਹੁਣ ਮੈਂ ਇੱਕ ਐਗਜ਼ਾਮਪਲ ਦਿੰਦਾ, ਕਾਕਾ ਜੀ, ਉਹਦੇ ਪੱਲੇ ਮੇਰੇ ਖਿਆਲ 'ਚ ਰੰਗ ਰੂਪ ਕਹਿੰਦੇ ਨੇ ਵੀ ਜੇ ਸੋਹਣਾ ਬੰਦਾ ਤਾਂ ਹੀ ਚੱਲਦਾ, ਅਤੇ ਮੈਨੂੰ ਉਹ ਚੀਜ਼ 'ਤੇ ਆ ਕੇ ਲੱਗਿਆ ਵੀ ਨਹੀਂ ਬਈ ਕਲਾ ਹੋਣੀ ਚਾਹੀਦੀ ਹੈ ਬੰਦੇ ਦੇ ਅੰਦਰ, ਰੰਗ ਰੂਪ ਮੈਟਰ ਨਹੀਂ ਕਰਦਾ।
ਹੂੰ ਹੂੰ। ਕਲਾ ਹੋਣੀ ਚਾਹੀਦੀ ਹੈ, ਰੰਗ ਰੂਪ ਮੈਟਰ।
ਬਹੁਤ ਸੋਹਣੀ ਗੱਲ ਕਹੀ ਹੈ ਤੁਹਾਨੂੰ ਇਹ।
ਹੂੰ।
ਹਾਂਜੀ ਹਾਂਜੀ।
ਸੋ ਕੀ ਹੈ ਅੱਗੇ ਦਾ ਤੁਹਾਡਾ ਸੁਪਨਾ ਤੇ ਵਿਜ਼ਨ ਕੀ ਹੈ?
ਸੁਪਨੇ ਬਹੁਤ ਵੱਡੇ ਨੇ ਜੀ, ਦੱਸਣੇ ਹੈ।
ਦੱਸਣੇ ਨਹੀਂ ਫਿਰ? <laughs>
ਜਿਵੇਂ ਹੁਣ ਦਿਲਜੀਤ ਦੋਸਾਂਝ ਨੇ ਵੱਡੇ ਵੱਡੇ ਸ਼ੋਅ ਲਾਏ ਨੇ ਹਨਾ, ਉਮੀਦ ਕਰਦਾ ਅਸੀਂ ਵੀ ਇੰਨੀ ਕੁ ਮਿਹਨਤ ਕਰੀਏ, ਹਾਲਾਂਕਿ ਬਹੁਤ ਸਟਰਗਲ ਹੈ, ਪਰ ਅਸੀਂ ਮਿਹਨਤ ਜ਼ਰੂਰ ਕਰਾਂਗੇ, ਉਹਨਾਂ ਦੇ ਜਿੰਨਾ ਮੁਕਾਮ ਉਹਨਾਂ ਤੋਂ ਵੀ ਸ਼ਾਇਦ ਵੱਡਾ ਕਰ ਸਕੀਏ ਕੁਛ।
ਹੂੰ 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 ਹੂੰ
ਹਾਂਜੀ, ਐਵੇਂ ਆਪਣੇ ਪੰਜਾਬ ਦਾ ਯਾਰ ਇੱਕ ਗੱਲ ਮੈਂ ਹੋਰ ਵੀ, ਜੇ ਅਦਰ ਸਟੇਟਸ 'ਚ ਆਪਣੀ ਵੀਡੀਓ ਜਾ ਰਹੀ ਹੈ ਹਨਾ, ਪੰਜਾਬੀਆਂ ਨੂੰ ਯਾਰ ਮਾੜਾ ਨਾ ਕਹੋ ਕੁਛ ਕੁ ਲੋਕਾਂ ਕਰਕੇ।
ਹੂੰ
ਪੰਜਾਬੀ ਬਹੁਤ ਘੈਂਟ ਬੰਦੇ ਨੇ, ਬਹੁਤ ਦਿਲਦਾਰ ਬੰਦੇ ਨੇ।
ਹੂੰ ਬਿਲਕੁਲ ਸਾਰੇ।
ਇਹਨਾਂ ਨਾਲ ਇੱਕ ਵਾਰ ਮਿਲ ਕੇ ਜ਼ਰੂਰ ਦੇਖਿਓ ਕਿਸੇ ਪੰਜਾਬੀ ਬੰਦੇ ਨੂੰ, ਜਿਹੜਾ ਅਸਲੀ ਪੰਜਾਬੀ ਹੋਊਗਾ, ਕਿਸੇ ਦਾ ਦਿਲ ਨਹੀਂ ਦੁਖਾਉਂਦਾ ਯਾਰ ਉਹ, ਬਹੁਤ ਭੋਲੇ ਬੰਦੇ ਨੇ।
ਹੂੰ ਹੂੰ
ਮਾੜਾ ਨਾ ਕਿਹਾ ਕਰੋ ਕਿਸੇ ਇੱਕ ਬੰਦੇ ਕਰਕੇ।
ਦਿਲਾਂ ਦੇ ਰਾਜੇ ਨੇ।
ਦਿਲਾਂ ਦੇ ਰਾਜੇ ਨੇ।
ਸੋ ਸਾਡੇ ਪੰਜਾਬੀ ਦਿਲਾਂ ਤੇ ਰਾਜ ਵੀ ਕਰ ਰਹੇ ਨੇ ਲੋਕਾਂ ਦੇ।
ਹਾਂ ਯਾਰ, ਇੱਕ ਗੱਲ ਦੇਖੋ, ਜਿੱਥੇ ਵੀ ਕਿਤੇ ਮੁਸੀਬਤ ਆਉਂਦੀ ਹੈ ਪੰਜਾਬੀ ਆਉਂਦੇ ਨੇ, ਉੱਥੇ ਲੰਗਰ ਲਾ ਆਉਂਦੇ ਨੇ ਜਾ ਕੇ।
ਹੈਂ। ਹੂੰ।
ਕਿਤੇ ਵੀ ਤੁਸੀਂ ਦੇਖ ਲਓ ਜਾ ਕੇ, ਹੁਣ ਪਿੱਛੇ ਪ੍ਰੋਟੈਸਟ ਚੱਲਿਆ, ਇਹ ਚੀਜ਼ਾਂ ਤੇ ਵੀ ਮੈਂ ਥੋੜ੍ਹਾ ਜਿਹਾ ਕਹਿੰਦਾ ਵੀ ਥੋੜ੍ਹਾ ਜਿਹਾ ਮੰਨ ਲਓ ਮੋਦੀ ਸਾਹਿਬ ਦਾ ਕਿਤੇ ਵੀਡੀਓ ਪਾ ਕੇ, ਥੋੜ੍ਹਾ ਜਿਹਾ ਕਿਸਾਨਾਂ ਬਾਰੇ ਵੀ ਸੋਚ ਲਓ ਜੀ।
<laughs> ਨਹੀਂ ਦੇਖੋ, ਇਹ ਬਹੁਤ ਹੀ ਸੀਰੀਅਸ ਮੁੱਦਾ ਹੈਗਾ, ਸੋ ਕਰਨਾ ਚਾਹੀਦਾ।
ਹਾਂ
ਦੇਖੋ, ਸਾਡੇ ਲਈ ਬੈਠੇ ਨੇ, ਅਸੀਂ youth ਹਾਂ, ਸਾਡੀ ਆਉਣ ਵਾਲੀ ਪੀੜ੍ਹੀਆਂ ਵਾਸਤੇ ਹੀ ਉਹ ਬੈਠੇ ਨੇ, ਭੁੱਖੇ ਕਿਹਦਾ ਜੀ ਕਰਦਾ ਹੈ ਨਾ।
ਹਾਂਜੀ ਜੀ, ਹਾਂਜੀ ਹਾਂਜੀ
ਸੋ ਬਹੁਤ ਸੋਹਣੇ ਵਿਚਾਰ ਸੀ, ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਉਮੀਦ ਕਰਦੇ ਹਾਂ ਕਿ ਤੁਸੀਂ ਸਕਸੈਸ ਹੋਵੋਗੇ, ਗਰੋ ਕਰੋਗੇ।
ਜੀ
Best wishes from Noor Varjot.
ਜੀ ਜੀ ਜੀ। ਮੈਂ ਤਾਂ ਵੈਸੇ ਲਾਸਟ ਇਹੀ ਗੱਲ ਕਹਿਣਾ ਚਾਹੁੰਦਾ, ਮਿਹਨਤ ਕਰੋ, ਠੀਕ ਹੈ, ਰੱਬ ਦਾ ਸ਼ੁਕਰ ਕਰੋ ਅਤੇ ਸਬਰ ਬਹੁਤ ਜ਼ਰੂਰੀ ਹੈ, ਸਬਰ ਕਰੋ ਅਤੇ ਬਾਕੀ ਜਦੋਂ ਮਿਲ ਜਾਂਦਾ ਤਾਂ ਉਹਦੀ ਕਦਰ ਕਰੋ ਜਿੰਨਾ ਕੁ ਵੀ ਮਿਲਦਾ।
ਬਿਲਕੁਲ ਰਾਈਟ, Thank you.
ਧੰਨਵਾਦ।